ਸਟਾਕ ਮਾਰਕੀਟ ਦੇ ਵਿੱਚ ਟਰੇਡਿੰਗ ਜੇ ਤੁਸੀਂ ਸਟਾਰਟ ਕਰਨਾ ਚਾਹੁੰਦੇ ਹੋ ਤੇ ਸਭ ਤੋਂ ਪਹਿਲਾਂ ਤੁਸੀਂ ਰੂਲ ਬਣਾ ਕੇ ਜੇ ਸਟਾਰਟਿੰਗ ਤੋਂ ਹੀ ਚੱਲੋਗੇ ਤੇ ਤੁਸੀਂ ਕਦੇ ਵੀ ਮਤਲਬ ਕਿ ਇਹਦੇ ਵਿੱਚ ਲਾਸ ਨਹੀਂ ਲੈ ਸਕਦੇ, ਕਿਉਂਕਿ ਆਪਾਂ ਨੂੰ ਇਹਦੇ ਵਿੱਚ ਰਿਸਕ ਨੂੰ ਮੈਨੇਜ ਕਰਨਾ ਪੈਂਦਾ ਹੈ ਤੇ ਆਪਾਂ ਨੂੰ ਆਪਦਾ ਜਿਹੜਾ ਲਾਸ ਉਹ ਡਿਸਾਈਡ ਕਰਨਾ ਪੈਂਦਾ। ਹੁਣ ਲਾਸ ਆਪਾਂ ਕਿਵੇਂ ਡਿਸਾਈਡ ਕਰ ਸਕਦੇ ਹਾਂ? ਸਭ ਤੋਂ ਪਹਿਲੀ ਚੀਜ਼ ਕਿ ਆਪਾਂ ਮਤਲਬ ਕਿ ਡਿਸਾਈਡ ਕਰਨਾ ਕਿ ਆਪਾਂ ਦਿਨ ਦੇ ਵਿੱਚ ਇੱਕ ਟਰੇਡ ਕਰਨੀ ਆ, ਉਹ ਵੀ ਆਪਾਂ ਮਤਲਬ ਕਿ ਕਿਸੇ ਨਾ ਕਿਸੇ ਸੈਟਅਪ ਤੇ ਕਰਨੀ ਆ। ਜੇ ਨਹੀਂ ਸੈਟਅਪ ਬਣਦਾ ਤੇ ਆਪਾਂ ਨਹੀਂ ਟਰੇਡ ਕਰਨੀ, ਠੀਕ ਆ। ਹੁਣ ਪ੍ਰੋਬਲਮ ਸਭ ਤੋਂ ਵੱਡੀ ਜਿਹੜੀ ਹਰ ਬੰਦੇ ਨੂੰ ਇੱਥੇ ਵਿੱਚ ਆਉਂਦੀ ਆ ਕਿ ਜਿਵੇਂ ਮੰਨ ਲਓ ਕਿ ਕਿਸੇ ਨੇ ਇੱਕ ਟਰੇਡ ਦੇ ਵਿੱਚ ਪੈਸਾ ਬਣਾ ਲਿਆ ਤੇ ਉਸ ਨੂੰ ਲਾਲਚ ਹੋ ਜਾਂਦੀ ਹੈ ਕਿ ਇਸ ਨੂੰ ਮੈਂ ਦੋ ਗੁਣਾ ਕਰਾਂ, ਤਿੰਨ ਗੁਣਾ ਕਰਾਂ, ਪਰ ਉਹ ਚੀਜ਼ ਦੇ ਚੱਕਰ ਦੇ ਵਿੱਚ ਲਾਸਟ ਦੇ ਵਿੱਚ ਉਹ ਜਿੰਨਾ ਪ੍ਰੋਫਿਟ ਬਣਾਇਆ ਹੁੰਦਾ ਉਸ ਨੂੰ ਵੀ ਖਤਮ ਕਰਕੇ ਜਾਂਦਾ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਲਾਸ ਦੇ ਵਿੱਚ ਖਤਮ ਕਰਕੇ ਜਾਂਦਾ ਹੈ। ਇੱਕ ਟਰੇਡ ਕਰੋਗੇ, ਜੇ ਮਾਰਕੀਟ ਸਾਈਡਵੇਜ਼ ਵੀ ਹੋਵੇਗੀ ਤੇ ਤੁਹਾਡਾ ਇੱਕ ਸਟਾਪ ਲਾਸ ਹਿੱਟ ਹੋਵੇਗਾ, ਕਿਉਂਕਿ ਜਦੋਂ ਤੁਸੀਂ ਟਰੇਡ ਹੀ ਰੂਲ ਬਣਾ ਲਿਆ ਕਿ ਇੱਕ ਕਰਨੀ ਹੈ ਤੇ ਸਟਾਪ ਲਾਸ ਇੱਕ ਹਿੱਟ ਹੋਵੇਗਾ ਤੇ ਉਸ ਤੋਂ ਬਾਅਦ ਸਿਸਟਮ ਬੰਦ ਕਰੋ। ਜੇ ਤੁਹਾਨੂੰ ਪ੍ਰੋਫਿਟ ਹੋ ਗਿਆ, ਉਸ ਤੋਂ ਬਾਅਦ ਸਿਸਟਮ ਬੰਦ ਕਰੋ। ਮਤਲਬ ਕਿ ਰੂਲ ਬਣਾ ਕੇ ਚੱਲੋ ਕਿ ਮੈਂ ਇੱਕ ਟਰੇਡ ਕਰਨੀ, ਚਾਹੇ ਮੈਨੂੰ ਪ੍ਰੋਫਿਟ ਹੋਵੇ ਚਾਹੇ ਮੈਨੂੰ ਲਾਸ ਹੋਵੇ। ਤੇ ਉਸ ਤੋਂ ਬਾਅਦ ਐਵਰੇਜ ਕੱਢੋ, ਹਫਤੇ ਦੇ ਵਿੱਚ ਕੀ ਮਿਲਿਆ, ਮਹੀਨੇ 'ਚ ਕੀ ਮਿਲਿਆ ਤੇ ਸਾਲ ਦੇ ਵਿੱਚ ਕੀ ਮਿਲਿਆ। ਜਦੋਂ ਆਪਾਂ ਨੇ ਮਤਲਬ ਕੋਈ ਨਾ ਕੋਈ ਆਪਾਂ ਰੂਲ ਹੀ ਨਹੀਂ ਬਣਾਵਾਂਗੇ, ਹਰ ਕੈਂਡਲ ਦੇ ਵਿੱਚ ਟਰੇਡ ਲੱਭਾਂਗੇ ਤੇ ਫਿਰ ਤੁਹਾਡੇ ਵਾਸਤੇ ਸ਼ੇਅਰ ਮਾਰਕੀਟ ਨਹੀਂ ਬਣੀ।